ਸਤਿ ਸ਼੍ਰੀ ਅਕਾਲ, dainiksavera ਦੇ ਵਿੱਚ ਤੁਹਾਡਾ ਸਵਾਗਤ ਹੈ। ਜ਼ਮੀਨੀ ਵਿਵਾਦ ਨੇ ਇੱਕ ਵਾਰ ਫਿਰ ਖੂਨੀ ਰੂਪ ਧਾਰ ਲਿਆ। ਦਰਅਸਲ ਜ਼ਮੀਨ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਜ਼ਬਰਦਸਤ ਲੜਾਈ ਹੁੰਦੀ ਹੈ, ਜਿਸ ਵਿੱਚ ਇੱਕ ਧਿਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਫਾਇਰ ਕੱਢੇ ਗਏ, ਜਿਸ ਕਾਰਨ ਇੱਕ ਵਿਅਕਤੀ ਫਿਰੋਜ਼ਪੁਰ ਦਾ ਇਹ ਸਾਰਾ ਮਾਮਲਾ ਦੱਸਿਆ ਜਾ ਰਿਹਾ, ਜਿੱਥੇ ਜ਼ਮੀਨੀ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ 2 ਸਾਲ ਵਿੱਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ। ਸੂਬੇ 'ਚ 118 ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਕੀਤੀ, ਜਿਸ 'ਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ, ਜਦੋਂ ਕਿ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਹਨ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਇੰਨਾ ਹੀ ਨਹੀਂ, ਵਿਸ਼ੇਸ਼ ਟ੍ਰੇਨਿੰਗ ਸੈਮੀਨਾਰਾਂ ਲਈ ਪ੍ਰਿੰਸੀਪਲਾਂ ਨੂੰ ਵਿਦੇਸ਼ ਵੀ ਭੇਜਿਆ ਗਿਆ।
ਸਾਡੀ ਸੋਚ ਹੈ ਕਿ ਜੱਜ ਦਾ ਬੱਚਾ, ਡੀਸੀ ਦਾ ਬੱਚਾ ਤੇ ਰਿਕਸ਼ੇ ਵਾਲੇ ਦਾ ਬੱਚਾ ਇੱਕੋ ਬੈਂਚ ਤੇ ਬਹਿ ਕੇ ਪੜ੍ਹਨੇ ਚਾਹੀਦੇ ਹੈ, ਇੱਕੋ ਸਿਲੇਬਸ ਦੀਆਂ ਕਿਤਾਬਾਂ ਹੋਣੀਆਂ ਚਾਹੀਦੀਆਂ ਉਹਨਾਂ।
ਇਹਨਾਂ ਸਕੂਲਾਂ 'ਚ ਮੈਰਿਟ ਦੇ ਆਧਾਰ ਤੇ ਵਿਦਿਆਰਥੀਆਂ ਨੇ ਦਾਖਲਾ ਲਿਆ। ਵਿਦਿਆਰਥੀਆਂ ਦੇ ਬਹੁਪੱਖੀ ਵਿਕਾਸ ਦੇ ਲਈ JEE, NEET, UPSC ਦੀ ਤਿਆਰੀ ਲਈ ਵੀ ਵਿਸ਼ੇਸ਼ ਪ੍ਰਬੰਧ ਕੀਤੇ ਜਾ ਰਹੇ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਬਦਲੀ ਪੰਜਾਬ ਦੇ ਸਕੂਲਾਂ ਦੀ ਨੁਹਾਰ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਸੂਬਾ ਸਰਕਾਰ ਦੀ ਇਹ ਪਹਿਲਕਦਮੀ ਖਾਸ ਕਰਕੇ ਗਰੀਬ ਅਤੇ ਪਛੜੇ ਵਰਗਾਂ ਦੇ ਵਿਦਿਆਰਥੀਆਂ ਦੀ ਮਿਆਰੀ ਸਿੱਖਿਆ ਤੱਕ ਪਹੁੰਚ ਯਕੀਨੀ ਬਣਾਏਗੀ। ਉਹਨਾਂ ਕਿਹਾ ਹੈ ਕਿ ਉਹ ਦਿਨ ਦੂਰ ਨਹੀਂ ਜਦੋਂ ਇਹਨਾਂ ਸਕੂਲਾਂ ਦੇ ਵਿਦਿਆਰਥੀ ਹਰ ਖੇਤਰ ਵਿੱਚ ਮੱਲਾਂ ਮਾਰ ਕੇ ਸੂਬੇ ਦਾ ਨਾਂ ਰੋਸ਼ਨ ਕਰਨਗੇ।
ਵਿਵਾਦ ਨੂੰ ਲੈ ਕੇ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ, ਜਿਸ ਦੌਰਾਨ ਇੱਕ ਧਿਰ ਨੇ ਪੱਠੇ ਵੱਢਦੇ ਸ਼ਖਸ ਤੇ ਗੋਲੀ ਮਾਰ ਦਿੱਤੀ। ਦਰਅਸਲ ਇਹ ਗੋਲੀ ਜਿਹੜੀ ਹੈ ਉਹ ਪੀੜਤ ਦੇ ਪੈਰ ਦੇ ਵਿੱਚ ਜਾ ਲੱਗਦੀ ਹੈ, ਜਿਸ ਕਰਕੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ। ਉਸ ਨੂੰ ਨੇੜਲੇ ਹਸਪਤਾਲ ਅੰਦਰ ਦਾਖਲ ਕਰਵਾਇਆ ਗਿਆ ਹੈ। ਦੱਸਦੀ ਕਿ ਇਹ ਪਹਿਲੀ ਵਾਰ ਨਹੀਂ ਹੋਇਆ ਜਦੋਂ ਜ਼ਮੀਨੀ ਵਿਵਾਦ ਨੇ ਖੂਨੀ ਰੂਪ ਧਾਰ ਲਿਆ ਹੋਵੇ। ਅਜਿਹੀਆਂ ਤਸਵੀਰਾਂ ਪਹਿਲੇ ਵੀ ਕਈ ਵਾਰ ਸਾਹਮਣੇ ਆ ਚੁੱਕੀਆਂ ਨੇ ਤੇ ਹੁਣ ਫਿਰੋਜ਼ਪੁਰ ਦੇ ਵਿੱਚ ਜਿਹੜੇ ਜ਼ਮੀਨੀ ਵਿਵਾਦ ਇਸ ਕਦਰ ਵੱਧ ਗਿਆ ਕਿ ਇੱਕ ਧਿਰ ਦੇ ਵੱਲੋਂ ਫਾਇਰ ਕੱਢੇ ਗਏ ਨੇ ਤੇ ਇਸ ਦੌਰਾਨ ਇੱਕ ਸ਼ਖਸ ਜਿਹੜਾ ਹੈ ਗੰਭੀਰ ਰੂਪ ਦੇ ਵਿੱਚ ਜ਼ਖਮੀ ਵੀ ਹੋਇਆ ਹੈ। ਉੱਥੇ ਕਿਹਾ ਜਾ ਰਿਹਾ ਕਿ ਜਿਹੜੀਆਂ ਦੋਵੇਂ ਧਿਰਾਂ ਉਹ ਆਪਸ ਦੇ ਵਿੱਚ ਰਿਸ਼ਤੇਦਾਰ ਦੱਸੀਆਂ ਜਾ ਰਹੀਆਂ ਨੇ। ਜ਼ਮੀਨ ਦੇ ਇੱਕ ਟੁਕੜੇ ਕਾਰਨ ਇਹਨਾਂ ਦੋਵਾਂ ਵਿਚਾਲੇ ਕਈ ਚਿਰ ਤੋਂ ਜਿਹੜੀ ਹੈ ਉਹ ਲੜਾਈ ਚੱਲ ਰਹੀ ਸੀ ਅਤੇ ਇਹੀ ਲੜਾਈ ਹੁਣ ਖੂਨੀ ਰੂਪ ਜਿਹੜੀ ਹੈ ਉਹ ਧਾਰ ਲੈਂਦੀ ਹੈ। ਕਿਹਾ ਜਾ ਰਿਹਾ ਕਿ ਇੱਕ ਸ਼ਖਸ ਦੇ ਵੱਲੋਂ ਉਸ ਵਕਤ ਇੱਕ ਵਿਅਕਤੀ ਦੇ ਉੱਤੇ ਗੋਲੀ ਮਾਰੀ ਗਈ ਜਦੋਂ ਉਹ ਆਪਣੇ ਪਿੰਡ ਦੇ ਅੰਦਰ ਪੱਠੇ ਵੱਢ ਰਿਹਾ ਸੀ, ਤਾਂ ਉਸਦੇ ਪੈਰ ਦੇ ਵਿੱਚ ਗੋਲੀ ਜਾ ਲੱਗਦੀ ਹੈ, ਜਿਸ ਕਰਕੇ ਉਹ ਸ਼ਖਸ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ।
ਜਿਸ ਨੂੰ ਕਿ ਦੂਜੇ ਹਸਪੀਟਲ ਰੈਫਰ ਕਰ ਦਿੱਤਾ ਗਿਆ ਹੈ। ਆਪਸੀ ਰਿਸ਼ਤੇਦਾਰੀ ਦੱਸੀ ਜਾ ਰਹੀ ਹੈ ਅਤੇ ਜ਼ਮੀਨ ਨੂੰ ਲੈ ਕੇ ਇਹਨਾਂ ਦਾ ਜਿਹੜਾ ਵਿਵਾਦ ਸੀ ਉਹ ਕਈ ਸਮੇਂ ਤੋਂ ਵੱਧਦਾ ਜਾ ਰਿਹਾ ਹੈ। ਉੱਥੇ ਹੀ ਕਿਹਾ ਜਾ ਰਿਹਾ ਕਿ ਜਿਹੜੇ ਵਿਅਕਤੀ ਦੇ ਵੱਲੋਂ ਫਾਇਰ ਕੱਢੇ ਗਏ ਨੇ ਉਹ ਪੁਲਿਸ ਮੁਲਾਜ਼ਮ ਦਾ ਬੇਟਾ ਹੈ, ਜਿਸ ਕਰਕੇ ਉਸਨੇ ਆਪਣਾ ਦਬਦਬਾ ਦਿਖਾਉਣ ਦੇ ਲਈ ਜਿਹੜੀ ਹੈ ਗੋਲੀ ਚਲਾਈ ਹੈ। ਉੱਥੇ ਹੀ ਗੋਲੀ ਦੀ ਆਵਾਜ਼ ਸੁਣਨ ਤੋਂ ਬਾਅਦ ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਪਾਇਆ ਗਿਆ, ਦਹਿਸ਼ਤ ਵਰਗਾ ਜਿਹੜਾ ਸੀ ਉਹ ਮਾਹੌਲ ਬਣ ਗਿਆ ਪਿੰਡ ਦੇ ਵਿੱਚ। ਫਿਰੋਜ਼ਪੁਰ ਦੀ ਇਹ ਸਾਰੀ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਜ਼ਮੀਨੀ ਵਿਵਾਦ ਨੂੰ ਲੈ ਕੇ ਦੋ ਧਿਰਾਂ ਫਿਰ ਆਮੋ ਸਾਹਮਣੇ ਹੋਈਆਂ, ਜਿਸ ਦੇ ਵਿੱਚ ਇੱਕ ਨੌਜਵਾਨ ਦੇ ਵੱਲੋਂ ਪੱਠੇ ਵੱਢਦੇ ਵਿਅਕਤੀ ਦੇ ਉੱਤੇ ਫਾਇਰ ਕੱਢੇ ਗਏ, ਜਿਸ ਦੇ ਵਿੱਚ ਉਸਦੇ ਪੈਰ ਦੇ ਵਿੱਚ ਜਾ ਕੇ ਗੋਲੀ ਲੱਗਦੀ ਹੈ ਅਤੇ ਕਿਹਾ ਜਾ ਰਿਹਾ ਹੈ ਕਿ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ, ਜਿਸ ਨੂੰ ਪਹਿਲਾਂ ਤਾਂ ਫਿਰੋਜ਼ਪੁਰ ਦੇ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ, ਪਰ ਹਾਲਾਤ ਨਾਜ਼ੁਕ ਬਣਦਿਆਂ ਦੇਖ ਉਸ ਨੂੰ ਨੇੜਲੇ ਹਸਪਤਾਲ ਰੈਫਰ ਕਰ ਦਿੱਤਾ ਗਿਆ ਹੈ। ਉੱਥੇ ਹੀ ਕੀ ਇਹ ਸਾਰਾ ਮਾਮਲਾ ਤੁਹਾਨੂੰ ਸੁਣਾ ਦਿੰਨੇ ਆ।
ਮਾਮਲਾ ਭਾਜੀ ਫਿਰੋਜ਼ਪੁਰ ਸਿਟੀ ਬੀਬੀ ਰੋਡ ਦਾ ਜੀ, ਬਣ ਦੇ ਬਿਲਕੁਲ ਨਾਲ ਸਾਡੀ ਜ਼ਮੀਨ ਆ ਜੀ। ਸਾਡੇ ਕੋਲ ਜ਼ਮੀਨ ਥੋੜ੍ਹੀ ਆ ਤੇ ਸਾਡੇ ਸ਼ਰੀਕਾ ਆ ਚਾਚਾ ਜੀ, ਉਹਨਾਂ ਕੋਲ ਜ਼ਮੀਨ ਕੋਈ ਜ਼ਿਆਦਾ ਤੇ ਉਹ ਆਪ ਖੁਦ ASI ਆ, ਉਹਦਾ ਬੇਟਾ ਬਸ ਪਿਸਟਲ ASI ਦਾ ਤੇ ਚਲਾਦਾ ਉਹ ਚਾਚਾ ਦਾ ਮੁੰਡਾ ਤੇ ਥੋੜ੍ਹੀ ਰੰਜਿਸ਼ ਸੀ ਜ਼ਮੀਨ ਚੱਲੀ ਚੱਲੀ, ਬਸ ਅੱਜ ਉਹਨੇ ਸਾਡੇ ਛੋਟੇ ਬ੍ਰਦਰ ਗੋਲੀ ਮਾਰੀ।
ਕਾਰਨ ਕੀ ਰਿਹਾ?
ਕਾਰਨ ਬਸ ਥੋੜ੍ਹਾ ਜ਼ਮੀਨ ਦਾ ਰੌਲਾ ਸੀਗਾ, ਬਸ ਵੰਡ ਦਾ ਰੌਲਾ ਹੀ ਸਮਝ ਲਓ। ਜ਼ਮੀਨ ਆ 19 ਕੇ ਮਾੜਾ ਹੈਗਾ, ਬਸ ਉਹ ਆਪਣਾ ਬਸ ਪੁਰਾਣਾ ਦਬਦਬਾ ਬਣਾ ਰਹੇ ਆ ਵੀ ਜ਼ਮੀਨ ਤੋਂ ਛੱਡ ਕੇ ਚਲੇ ਜਾਣ, ਬਸ ਆਹੀ ਕੁਛ ਹੈਗਾ।
ਸਰਕਾਰੀ ਜਿਹੜੀ ਹਥਿਆਰ ਨਾਲ ਗੋਲੀ ਚੱਲੀ ਹੈ?
ਨਹੀਂ, ਪ੍ਰਾਈਵੇਟ ਆਪਣਾ ਰਖਾ ਪਿਸਟਲ ਹੈਗਾ ਚਾਚਾ ਜੀ ਸਾਡੇ ਕੋਲ punjab police ਵਾਲੇ ਦਾ ਤੇ ਚਲਾਇਆ ਉਹਦੇ ਬੇਟੇ ਨੇ। ਹਾਂਜੀ।
ਨਹੀਂ ਤੇ ਪਿਸਟਲ ਫਿਰ ਸਰਕਾਰੀ ਹੋਇਆ ਨਾ ਜੇ ਉਹਨਾਂ ਦਾ?
ਨਹੀਂ, ਉਹਨੇ ਵਾਪਸ ਪਰਸਨਲ ਲਿਆ ਹੋਇਆ।
ਅੱਛਾ, ਪਰਸਨਲ।
ਹਾਂਜੀ।
ਠੀਕ, ਹੁਣ ਤੁਸੀਂ ਕੀ ਮੰਗ ਕਰਦੇ ਹੋ?
ਬਸ ਇਹੀ ਹੈ, ਸਾਨੂੰ ਇਨਸਾਫ ਚਾਹੀਦਾ, ਬਸ ਉਹਨਾਂ ਦੇ ਜਿਹੜੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਬਸ।
ਕੀ ਹਾਲਾਤ ਕੀ ਹੈ?
ਹਾਲਾਤ ਇਸ ਤਰ੍ਹਾਂ ਬ੍ਰਦਰ ਸਾਡਾ ਵੇਖ ਬੇਹੋਸ਼ ਪਿਆ ਜੀ ਤੇ ਉਸ ਤੋਂ ਬਾਅਦ ਫਰੀਦਕੋਟ ਰੈਫਰ ਕਰ ਜਵਾਬ ਦਿੱਤਾ ਸਾਨੂੰ ਹਸਪੀਟਲ ਵਾਲਿਆਂ।
ਕਿੱਥੇ ਵੱਜੀ ਹੈ ਭਾਜੀ ਗੋਲੀ?
ਲੱਤ ਦੇ ਵਿੱਚ ਗੋਲੀ ਵੱਜੀ ਹੈ। ਮਾਰਨੀ ਛਾਤੀ ਚਾਹੀ, ਪਰ ਅਸੀਂ ਉੱਥੇ ਨਾ ਹੁੰਦੇ, ਉਸ ਤਰ੍ਹਾਂ ਛਾਤੀ ਦੇ ਵਿੱਚ ਹੀ ਵੱਜ ਸਕਦੀ, ਉਹ ਤਾਂ ਅਸੀਂ ਪਿਸਟਲ ਫੜਿਆ ਤੋਂ ਲੱਤ ਤੇ ਗੋਲੀ ਵੱਜੀ।
ਭਾਜੀ, ਕੀ ਨਾਂ ਹੈ ਤੁਹਾਡਾ ਔਰ ਕੀ ਸਮੱਸਿਆ, ਕੀ ਰੋਲਾ ਸੀਗਾ ਤੁਹਾਡਾ ਜੀ?
ਭਾਜੀ, ਮੇਰਾ ਨਾਮ ਹੈਗਾ ਜੀ ਬਲਜਿੰਦਰ ਸਿੰਘ ਜੀ। ਤੇ ਭਾਜੀ, ਸਾਡਾ ਰੌਲਾ ਕੁਛ ਨਹੀਂ ਪਹਿਲਾਂ ਹੈਗਾ ਸੀ। ਇਹਨੇ ਸਾਡੀ ਪੈਲੀ ਪਹਿਲਾਂ ਤਾਂ ਕੀਤੀ ਸਪਰੇਅ ਪੱਠਿਆਂ ਨੂੰ। ਸਪਰੇਅ ਕਰਕੇ ਤੇ ਅਸੀਂ ਇੱਕ ਦਿਨ ਕਿਹਾ ਇਹਨੂੰ ਵੀ ਤੂੰ ਸਾਡੇ ਪੱਠੇ ਸਪਰੇਅ ਕੀਤੀ ਹੈ। ਕਹਿੰਦਾ ਨਹੀਂ ਜੀ, ਮੈਂ ਨਹੀਂ ਕੀਤੀ। ਅਸੀਂ ਕਿਹਾ ਕੈਮਰੇ ਚੈੱਕ ਕਰਾਏ ਨਾ, ਕੈਮਰੇ ਵੀ ਲੱਗੇ ਹੋਏ ਨੇ ਉੱਥੇ, ਸਾਨੂੰ ਕੈਮਰੇ ਨਹੀਂ ਚੈੱਕ ਕਰਾਏ।
ਹਵੇਲੀ ਦੇ ਬਾਹਰ ਲੱਗੇ ਨੇ।
ਤੇ ਰਾਤੀ ਫੇਰ ਇਹਨੇ ਪੱਠਿਆਂ ਨੂੰ ਸਾਡੇ ਉਹੀ ਨੂੰ ਪਰਾਲੀ ਸੱਟ ਕੇ ਉੱਤੇ ਅੱਗ ਲਾਤੀ ਜੀ। ਅੱਗ ਲਾਤੀ ਤੇ ਅੱਗੇ ਸਾਨੂੰ ਇੱਕ ਦੋ ਵਾਰੀ ਧਮਕੀਆਂ ਦਿੱਤੀਆਂ ਜੀ, ਪਿਸਟਲ ਇਹਦੇ ਪਿਓ ਦਾ ਤੇ ਗੋਲੀ ਇਹਨੇ ਮਾਰੀ ਏ ਕੀਤੂ ਨੇ।
ਕੀਤੂ ਨੂੰ ਮਾਰੀ।
ਹਾਂਜੀ, ਤੇ ਪਿਓ ਦਾ ਸਰਕਾਰੀ ਲੱਗਾ ਹੈ
ਕੀ ਕੋਈ ਪਹਿਲੀ ਰੰਜਿਸ਼ ਵੀ ਕੋਈ ਚੱਲ ਰਹੀ ਸੀ?
ਰੰਜਿਸ਼ ਸਾਡੀ ਜੀ ਕੋਈ ਨਹੀਂ ਹੈਗੀ ਸੀ ਪਹਿਲਾਂ। ਉਹੀ ਧਮਕੀ ਬਸ ਦਿੰਦਾ ਸੀ ਤੁਹਾਨੂੰ, ਪਿਸਟਲ ਦੀ ਧਮਕੀ ਦੇ ਦਿੰਦਾ, ਤੁਹਾਨੂੰ ਗੋਲੀ ਮਾਰ ਦੇਣੀ ਹੈ, ਤੁਹਾਨੂੰ ਸਾਰਿਆਂ ਨੂੰ ਮਾਰ ਦੇਣਾ ਮੈਂ। ਤੇ ਇੰਨੀ ਇੰਨੀ ਫੀਮ ਖਾ ਲੈਂਦਾ, ਇਹਦੇ ਕੋਲ ਬੋਲਿਆ ਜਾਂਦਾ ਕੋਈ ਨਹੀਂ, ਫੀਮ ਬਹੁਤ ਜ਼ਿਆਦਾ ਖਾਂਦਾ।
ਇਹਦੇ ਉਹ ਬੋਲਿਆ ਨਹੀਂ ਜਾਂਦਾ ਬਿਲਕੁਲ ਜੀ।
ਪਿਓ ਦਾ ਕਿੱਥੇ ਲੱਗਿਆ ਹੋਇਆ ਹੈ?
ਪਿਓ ਜੀ ਦਾ ਇੰਸਪੈਕਟਰ ਸਾਹਿਬ ਵੀ ਇੰਸਪੈਕਟਰ ਹੈ ਜੀ ਤੇ ਸਿਟੀ ਥਾਣੀ ਹੈ ਡਿਊਟੀ ਲੱਗਦੀ ਇਹਦੀ।
ਨਾਂ ਲੈ, ਨਾਂ ਲੈ।
ਕੀ ਨਾਂ ਹੈ ਉਹਨਾਂ ਦਾ?
ਆਸਾ ਸਿੰਘ ਜੀ।
ਮਾਸਟਰ ਸਿੰਘ ਹੱਥ ਚੁੱਕੇ ਉਹਨੇ।
ਹਾਂਜੀ, ਬਹੁਤ ਵਾਰੀ ਧਮਕੀਆਂ ਦਿੱਤੀਆਂ ਸਾਨੂੰ ਅੱਗੇ ਇਹਨਾਂ।
ਸਰ, ਕੀ ਪੇਸ਼ੈਂਟ ਦਾ ਕੀ ਨਾਂ ਹੈ ਔਰ ਕੀ ਵਾਰਦਾਤ ਹੋਈ ਪੇਸ਼ੈਂਟ ਦੇ ਨਾਲ?
ਇਹ ਪੇਸ਼ੈਂਟ ਦਾ ਨਾਮ ਬਲਜਿੰਦਰ ਸਿੰਘ ਹੈ, ਸਨ of ਬਗੀਚਾ ਸਿੰਘ ਹੈ, 36 ਸਾਲ ਉਮਰ ਹੈ ਇਸਦੀ। ਇਸਨੇ ਹਿਸਟਰੀ ਦਿੱਤੀ ਹੈ, ਗਨ ਸ਼ਾਟ ਇੰਜਰੀ ਹੋਈ ਹੈ ਤੇ ਉਸ ਤੋਂ ਬਾਅਦ ਮੈਂ ਇਹਦੇ ਦੋ ਸੱਟਾਂ ਦੇਖੀਆਂ ਹੈਗੀਆਂ, ਮਤਲਬ ਲੱਤ ਤੇ ਲੱਗੀ ਹੈਗੀ ਹੈ ਤੇ ਅੱਗੇ ਰੈਫਰ ਕੀਤਾ ਹੈਗਾ ਫਰੀਦਕੋਟ ਲਈ ਮਤਲਬ।
ਪੇਸ਼ੈਂਟ ਦੀ ਮੈਮ ਕੀ ਕੰਡੀਸ਼ਨ ਹੈ ਜੀ?
ਪੇਸ਼ੈਂਟ ਅਜੇ ਤੱਕ ਤਾਂ ਫਿਲਹਾਲ ਠੀਕ ਹੈ ਮਤਲਬ, ਬਟ ਫਿਰ ਵੀ ਇਨ ਕੇਸ ਅੱਗੇ ਪੂਰਾ ਮੈਨੇਜਮੈਂਟ ਕਰਨ ਲਈ ਫਰੀਦਕੋਟ 'ਚ ਰੈਫਰ ਕਰ।